ਪ੍ਰੋਡਕਟ ਤਾਂ ਬਾਈ ਜੀ ਚਲੋ ਕੋਠੀ 'ਚ ਲੱਗਣ ਵਾਲੇ ਸਾਰੇ ਹੀ ਮਿਲਦੇ ਆ ਮੇਨਲੀ, ਪਰ ਐਂ ਆ ਜੀ ਆਪਾਂ ਅੱਜ ਨੌਲੇਜ ਦੇਣੀ ਆ ਵੀ ਹਰ ਚੀਜ਼ ਵਾਸਤੇ ਵੀ ਕਿਹੜੀ ਚੀਜ਼ ਕਿੱਦਾਂ ਹੋਣੀ ਚਾਹੀਦੀ ਹੈ, ਕਿਹੜਾ ਕਿੱਦਾਂ ਹੋਣੀ ਚਾਹੀਦੀ ਹੈ। ਇਹਦਾ ਵੀ ਬਹੁਤ ਟ੍ਰੈਂਡ ਅੱਜ ਕੱਲ੍ਹ ਜੀ, ਪਰ ਇਹ ਹੈਗਾ ਵੀ ਜਿਵੇਂ ਜਿਹੜੀ ਤਕਨੀਕ ਦੇ ਹਿਸਾਬ ਨਾਲ ਇਹ ਬਣਨੀ ਚਾਹੀਦੀ ਹੈ ਜੀ, ਆਪਾਂ ਉਸ ਚੀਜ਼ ਵੱਲ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦਿੱਤਾ ਹੈਗਾ।
ਜੀ।
ਇੱਥੋਂ ਪਾਣੀ ਵੜਦਾ ਇਹਦੇ 'ਚ ਜੀ, ਇਹਦੀ ਬੈਕ ਤੋਂ ਜਾਂ ਸਾਈਡਾਂ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਇਹਨੂੰ ਹੀ ਆਪਾਂ ਵਾਟਰਪ੍ਰੂਫ ਕਰਤਾ ਜੀ, ਫਿਰ ਪਾਣੀ ਵਿੱਚ ਕਿੱਦਾਂ ਜਾਊਗਾ ਜੀ? ਫਰਮੇ 'ਚ ਤੇਲ ਲਾ ਲੈਂਦੇ ਆ ਜੀ ਆਪਣੇ ਲੋਕ। ਜਦੋਂ ਮਸਾਲਾ ਪਾ ਲਿਆ ਜੀ ਆਪਾਂ, ਮਸਾਲਾ ਤੇ ਤੇਲ ਇਕੱਠਾ ਹੋ ਕੇ ਤੇਲ ਨੇ ਉਹਦੀ ਘਟਾ ਦੇਣੀ ਆ ਜੀ ਸਟਰੈਂਥ।
ਹਾਂਜੀ।
ਜਿਹੜੇ ਸਾਰੇ ਆਪਣੇ ਬੰਦੇ ਕੀ ਕਰਦੇ ਆ, ਉਹ ਮਿੱਟੀ ਤੇ ਉਹਨੂੰ ਪੀਸ ਨੂੰ ਐ ਕੱਢ ਦਿੰਦੇ ਆ ਥੱਲੇ ਜੀ।
ਠੀਕ ਹੈ ਜੀ।
ਉਹ ਕੀ ਹੈ ਜੀ, ਜਿਹੜਾ ਆਪਣੇ ਸੀਮੈਂਟ ਦੇ ਵਿੱਚ ਮੌਚਰ ਹੁੰਦਾ ਜੀ, ਉਹ ਸਾਰਾ ਚੂਸ ਲੈਂਦੀ ਆ, ਮਿੱਟੀ ਚੂਸ ਲੈਂਦੀ ਆ। ਗੱਲਾਂ ਛੋਟੀਆਂ ਛੋਟੀਆਂ ਹੀ ਆ ਜੀ, ਪਰ ਇਹਦੇ ਇਹੀ ਗੱਲਾਂ ਨਾਲ ਮਤਲਬ ਇਹਦੀ ਜ਼ਿੰਦਗੀ ਲਾਈਫ ਬਣਨੀ ਹੈ ਜੀ। ਜਦੋਂ ਇਹਨੂੰ ਇੱਕ ਵਾਰੀ ਜੰਗਾਲ ਪੈ ਗਈ ਜੀ ਲੋਹੇ ਨੂੰ, ਫਿਰ ਉਹ ਉਹਨੂੰ ਖਤਮ ਕਰਨਾ ਬਹੁਤ ਮੁਸ਼ਕਲ ਆ ਜੀ।
ਠੀਕ ਹੈ ਜੀ।
ਉਹ ਪੇਂਟ ਵੀ ਆਪਾਂ ਕਰ ਦਾਂਗੇ, ਮਹਿੰਗੇ ਪੇਂਟ ਵੀ ਕਰ ਦਾਂਗੇ, ਟੂ ਕੇ ਪੇਂਟ ਤੱਕ ਵੀ ਕੀਤਾ ਜੀ, ਉਹ ਜੰਗਾਲ ਵਿੱਚੋਂ ਨਿਕਲੇ। ਹਾਂ, ਜਿੱਥੇ ਮਿੱਟੀ ਰੁਕਦੀ ਹੈ ਜੀ ਉੱਥੇ ਹੀ ਗਲੂਗਾ, ਕਦੇ ਵੀ ਵਾਸਤੇ ਦੇਖ ਲਿਓ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਭਦੌੜ ਲੈ ਕੇ ਆਏ ਤੁਹਾਨੂੰ ਸੇਫ ਹੋਮ ਬਿਲਡਰ ਬਾਈ ਕੋਲ, ਜਿਹੜਾ ਬਾਈ ਸੇਫ ਹੋਮ ਬਣਾਉਂਦਾ ਤਾਂ ਹੈਗੀ, ਉਹਦਾ ਮਟੀਰੀਅਲ ਹੀ ਬਹੁਤ ਸੇਫ ਬਣਾਉਂਦਾ ਤੇ ਉਹਦੀ ਨੌਲੇਜ ਦੇਊਗਾ ਵੀ ਜਿਹੜੀ ਚੀਜ਼ ਤੁਸੀਂ ਕਿਵੇਂ ਲਾਉਣੀ ਆ ਉਹ ਲੌਂਗ ਲਾਈਫ ਚੱਲ ਸਕਦੀ ਆ। ਪਹਿਲਾਂ ਵੀ ਬਾਈ ਦੀ ਇੱਕ ਵੀਡੀਓ ਕਰੀ ਸੀ, ਬਹੁਤ ਪਿਆਰ ਦਿੱਤਾ ਸੀਗਾ ਤੇ ਬਾਈ ਨੇ ਬਹੁਤ ਸਾਰੀਆਂ ਕੰਮ ਦੀਆਂ ਚੀਜ਼ਾਂ ਦੱਸੀਆਂ ਸੀਗੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਲੋਕੇਸ਼ਨ ਦੱਸ ਦੀ, ਆਪਾਂ ਖੜੇ ਕਿੱਥੇ ਆ।
ਨਾਮ ਨਰਿੰਦਰ ਸਿੰਘ ਜੀ, ਲੋਕੇਸ਼ਨ ਭਦੌੜ ਜੀ, ਬਰਨਾਲਾ ਰੋਡ ਭਦੌੜ, ਆਪਣੀ ਮੇਨ ਰੋਡ ਤੇ ਦੁਕਾਨ ਆ ਜੀ ਇਹ।
ਠੀਕ ਹੈ ਜੀ, ਮਤਲਬ ਸਤਿੰਦਰ ਹੋਰਾਂ ਦੇ ਪਿੰਡ ਖੜੇ ਆ ਆਪਾਂ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹ ਸਭ ਤੋਂ ਪਹਿਲਾਂ ਗੱਲ ਕਰੀਏ ਵੀ ਕਿਹੜੇ ਕਿਹੜੇ ਜਿਹੜੇ ਪ੍ਰੋਡਕਟ ਆਪਾਂ ਨੂੰ ਇੱਥੋਂ ਮਿਲਦੇ ਨੇ।
ਪ੍ਰੋਡਕਟ ਤਾਂ ਬਾਈ ਜੀ ਚਲੋ ਕੋਠੀ 'ਚ ਲੱਗਣ ਵਾਲੇ ਸਾਰੇ ਹੀ ਮਿਲਦੇ ਆ ਮੇਨਲੀ, ਪਰ ਐਂ ਆ ਜੀ ਆਪਾਂ ਅੱਜ ਨੌਲੇਜ ਦੇਣੀ ਆ ਵੀ ਹਰ ਚੀਜ਼ ਵਾਸਤੇ ਵੀ ਕਿਹੜੀ ਚੀਜ਼ ਕਿੱਦਾਂ ਹੋਣੀ ਚਾਹੀਦੀ ਹੈ, ਕਿਹੜਾ ਕਿੱਦਾਂ ਹੋਣੀ ਚਾਹੀਦੀ ਹੈ। ਪ੍ਰੋਡਕਟ ਤਾਂ ਐਂ ਲਾ ਲਓ ਵੀ ਪੂਰੇ ਪੰਜਾਬ 'ਚ ਹਰ ਕਿਤੇ ਮਿਲ ਹੀ ਜਾਂਦੇ ਆ ਜੀ, ਪਰ ਜਿਹੜੀਆਂ ਸਾਨੂੰ ਕਮੀਆਂ ਮਹਿਸੂਸ ਹੋਈਆਂ ਜੀ, ਆਪਾਂ ਉਹਨਾਂ ਤੇ ਗੱਲ ਕਰਨੀ ਹੈ ਜੀ।
ਠੀਕ ਹੈ ਜੀ। ਜੀ ਠੀਕ ਹੈ ਬਾਈ ਜੀ।
ਹਾਂਜੀ
ਬਾਈ ਸਭ ਤੋਂ ਪਹਿਲਾਂ ਫਿਰ ਗੱਲ ਕਰੀਏ ਜਿਹੜਾ ਕਿ ਮੇਨ ਅੱਜ ਕੱਲ੍ਹ ਕਲਾਸੀਕਲ ਦੇ ਵਿੱਚ ਗੇਟ ਲੱਗਦਾ ਲੋਹੇ ਦਾ, ਦੋ ਹੀ ਆਪਸ਼ਨਾਂ ਨੇ, ਜਾਂ ਲੱਕੜ ਦਾ ਜਾਂ ਲੋਹੇ ਦਾ।
ਹਾਂਜੀ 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 ਲੋਹੇ ਦਾ ਜੀ।
ਤੇ ਜਿਹੜਾ ਲੋਹੇ ਦਾ ਲਾਉਣੇ ਆ, ਇਹਨੂੰ ਲੰਮਾ ਸਮਾਂ ਚਲਾਉਣ ਲਈ ਜਾਂ ਇਹਦੇ ਵਿੱਚ ਕੀ ਮਤਲਬ ਕੁਝ ਖਾਸ ਕਰ ਸਕਦੇ ਹੋ?
ਇਹ ਨਾ ਜੀ ਮਤਲਬ ਅੱਜ ਕੱਲ੍ਹ ਤੁਹਾਨੂੰ ਪਤਾ ਕਲਾਸਿਕ ਲੁੱਕ 'ਚ ਜ਼ਿਆਦਾ ਕੋਠੀਆਂ ਬਣਨ ਲੱਗ ਗਈਆਂ ਜੀ, ਤੇ ਉਹਦੀ ਡਿਮਾਂਡ ਦੇ ਹਿਸਾਬ ਨਾਲ ਉਹ ਦੁਬਾਰੇ ਚੱਲ ਪਏ ਗੇਟ ਪੁਰਾਣੇ ਜੀ।
ਜੀ।
ਇਹ ਪਹਿਲਾਂ ਅੱਜ ਤੋਂ ਐਂ ਲਾ ਲਓ ਜੀ ਪੰਦਰਾਂ ਵੀਹ ਸਾਲ ਪਹਿਲਾਂ ਬਣਦੇ ਸੀਗੇ ਜੀ।
ਠੀਕ ਹੈ ਜੀ।
ਹੁਣ ਇਹਦੇ ਉਸ ਹਿਸਾਬ ਨਾਲ ਕਾਰੀਗਰ ਵੀ ਚਲੋ ਹੁਣ ਨਵੇਂ ਨਵੇਂ ਉੱਠੀ ਜਾਂਦੇ ਆ ਬੰਦੇ ਸਾਰੇ, ਧਿਆਨ ਚ ਆਈ ਜਾਂਦੀਆਂ ਗੱਲਾਂ ਜੀ।
ਠੀਕ ਹੈ ਜੀ। ਜੀ ਜੀ।
ਤੇ ਇਹ ਨਾ ਜੀ ਮਤਲਬ ਗੇਟ ਕਦੇ ਵਾਸਤੇ ਵੀ ਜਦੋਂ ਇਹਦੀ ਲਾਈਫ ਖਤਮ ਹੁੰਦੀ ਹੈ, ਜੰਗਾਲ ਤੋਂ ਖਤਮ ਹੁੰਦੀ ਹੈ ਜੀ ਇਹਦੀ ਲਾਈਫ, ਇਹਦੀ ਨੀਚੇ ਜੰਗਾਲ ਪੈਂਦੀ ਹੈ ਜੀ।
ਮਤਲਬ ਥੱਲੇ ਜੰਗਾਲ ਲੱਗ ਜੀ। ਠੀਕ ਹੈ ਜੀ।
ਮਤਲਬ ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹਦੇ ਤੇ ਕੰਟਰੋਲ ਹੀ ਇਹ ਕਰਨਾ ਵੀ ਇਹਦੀ ਜੰਗਾਲ ਤੋਂ ਆਪਾਂ ਰੋਕਾ ਕਰਨਾ ਜੀ, ਵੀ ਇਹਨੂੰ ਜੰਗਾਲ ਨਾ ਪਵੇ ਜੀ। ਜੰਗਾਲ ਕੀ ਜੀ, ਜਦੋਂ ਆਪਾਂ ਦੁਕਾਨ ਦੇ ਵਿੱਚੋਂ ਗੇਟ ਕੱਢ ਲਿਆ ਜਾਂ ਆਪਾਂ ਕੋਠੀ ਦੇ ਵਿੱਚ ਲਾ ਲਿਆ ਜੀ, ਆਪਾਂ ਪੇਂਟ ਉਸ ਤੋਂ ਬਾਅਦ ਹੀ ਕਰਵਾਉਂਦੇ ਆ ਜੀ, ਜਿਹੜੀ ਸਾਰਿਆਂ ਨਾਲੋਂ ਪਹਿਲੀ ਵੱਡੀ ਗਲਤੀ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਚਾਹੇ ਆਪਾਂ ਜਦੋਂ ਇਹ ਛੱਤ ਥੱਲੇ ਬਣੀ ਜਾਂਦਾ ਜੀ, ਉਦੋਂ ਇਹਦੇ ਤੇ ਚਾਹੇ ਇੱਕ ਕੋਟ ਪ੍ਰਾਈਮਰ ਦਾ ਹੀ ਲੱਗ ਜੇ ਜਾਂ ਹਲਕਾ ਕੁਝ ਵੀ ਲੱਗ ਜੇ ਜੀ, ਉਦੋਂ ਤੋਂ ਜਿਹੜੀ ਸੰਭਾਲ ਇਹਦੀ ਕਰ ਲਈ ਜੀ, ਉਹ ਜਾ ਕੇ ਇਹ ਬਹੁਤ ਜਾ ਕੇ ਆਪਾਂ ਨੂੰ ਫਾਇਦਾ ਹੋ ਜਾਣਾ ਵੱਡਾ ਜੀ। ਜਦੋਂ ਇਹਨੂੰ ਇੱਕ ਵਾਰੀ ਜੰਗਾਲ ਪੈ ਗਈ ਜੀ ਲੋਹੇ ਨੂੰ, ਫਿਰ ਉਹ ਉਹਨੂੰ ਖਤਮ ਕਰਨਾ ਬਹੁਤ ਮੁਸ਼ਕਲ ਆ ਜੀ।
ਠੀਕ ਹੈ ਜੀ,
ਉਹ ਪੇਂਟ ਵੀ ਆਪਾਂ ਕਰ ਦਾਂਗੇ, ਮਹਿੰਗੇ ਪੇਂਟ ਵੀ ਕਰ ਦਾਂਗੇ, ਟੂ ਕੇ ਪੇਂਟ ਤੱਕ ਵੀ ਕੀਤਾ ਜੀ, ਉਹ ਜੰਗਾਲ ਵਿੱਚੋਂ ਨਿਕਲੇ ਆਉਂਦੀ ਹੈ ਜੀ। ਵੀ ਪਹਿਲਾਂ ਤੇ ਇਹੀ ਹੈ ਜੀ ਇਹਦੇ ਤੇ ਵੀ ਆਪਾਂ ਇਹਨੂੰ,
ਠੀਕ ਹੈ ਜੀ। ਇਹਦਾ ਗੱਲ ਕਰੀਏ, ਜਦੋਂ ਪਾਈਪਾਂ ਲੈਣੀ ਉਦੋਂ ਪ੍ਰਾਈਮਰ ਮਾਰਨਾ।
ਹਾਂ ਵੀ ਉਹਨੂੰ ਮਤਲਬ ਆਪਾਂ ਪੂਰਾ ਪ੍ਰੋਪਰਲੀ ਵੀ ਉਹਨੂੰ ਬਾਹਰ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਉਹਨੂੰ ਢੱਕ ਦਈਏ ਜੀ, ਜੋ ਇਹਦੀ ਕੋਟਿੰਗ ਹੋਣੀ ਚਾਹੀਦੀ ਆ।
ਠੀਕ ਹੈ ਜੀ, ਠੀਕ ਹੈ ਬਾਈ
ਚਾਹੇ ਚਲੋ ਉਹਨੂੰ ਆਪਾਂ ਇੱਕ ਕੋਟ ਲਾ ਲਈਏ, ਦੋ ਲਾ ਲਈਏ, ਪੂਰਾ ਪ੍ਰੋਸੈਸ ਚਾਹੇ ਜਦੋਂ ਫਿੱਟ ਹੋ ਗਿਆ ਉਦੋਂ ਕਰ ਲਈਏ ਜੀ।
ਜੀ। ਬਾਈ
ਇੱਕ ਜਦੋਂ ਡਸਟ ਰੁਕਦੀ ਹੈ ਜੀ ਇਹਦੇ ਤੇ, ਮਿੱਟੀ ਰੁਕਦੀ ਆ, ਜਿਹੜੇ ਜਿਵੇਂ ਆਹ ਏਰੀਆ ਹੋ ਗਿਆ ਜੀ, ਇੱਥੇ ਮਿੱਟੀ ਰੁਕਿਆ ਕਰੂ ਜੀ, ਆਹ ਨੀਚੇ ਏਰੀਏ ਹੋ ਗਏ ਜੀ, ਇਹ ਆਪਾਂ ਏਰੀਏ ਨਾ ਜੀ ਇਹਨੂੰ ਟੇਪਰ ਕਰਨੇ ਆ ਹਜੇ, ਇਹਦੇ ਦਾ ਮਤਲਬ ਪੇਂਟਰ ਦਾ ਕੰਮ ਚੱਲੀ ਜਾਂਦਾ ਇਹਦੇ ਤੇ, ਇਹ ਕੰਪਲੀਟ ਨਹੀਂ ਜੀ।
ਹਾਂਜੀ ਹਾਂਜੀ ਜੀ, ਠੀਕ ਹੈ ਜੀ,
ਉਹ ਜਿੱਥੇ ਮਿੱਟੀ ਰੁਕਦੀ ਹੈ ਜੀ ਉੱਥੇ ਹੀ ਗਲੂਗਾ, ਕਦੇ ਵੀ ਵਾਸਤੇ ਦੇਖ ਲਿਓ, ਉੱਥੇ ਪਾਣੀ ਪੈ ਪੈ ਮਿੱਟੀ ਉਹ ਕਰਕੇ ਆਪਦਾ ਸੰਪਰਕ ਜੀ, ਉਹ ਫਿਰ ਲੋਹੇ ਨੂੰ ਖਾ ਜਾਂਦੀ ਹੈ ਉਹ ਚੀਜ਼ ਜੀ।
ਠੀਕ ਹੈ ਜੀ,
ਵੀ ਇਹ ਚੀਜ਼ਾਂ ਤੇ ਆਪਾਂ ਮਿੱਟੀ ਰੁਕਣੀ ਨਹੀਂ ਦੇਣੀ ਨੀਚੇ, ਜਿੱਥੇ ਵੀ ਮਿੱਟੀ ਰੁਕਣ ਦਾ ਹੈਗਾ ਉੱਥੋਂ ਪਹਿਲੇ ਹੀ ਟੇਪਰ ਕਰ ਦੇਣਾ ਜੀ, ਤੇ ਆਪਾਂ ਪਾਣੀ ਪਾਈ ਜਾਓ, ਕੁਛ ਮਰਜ਼ੀ ਕਰੀ ਜਾਓ, ਇਹਨੇ ਆਪ ਹੀ ਨਹੀਂ ਫਿਰ ਖਰਾਬ ਹੋਣਾ ਜੀ।
ਠੀਕ ਹੈ ਬਾਈ, ਵੀ ਸਦਾ ਲਈ ਕੁਝ ਨਹੀਂ ਹੋਣਾ ਇਹਨੂੰ।
ਹਾਂ, ਇਹਨੂੰ ਫਿਰ ਕੀ ਹੋਣਾ ਜਦੋਂ ਇਹਦੇ ਤੇ ਕੋਈ ਸੰਪਰਕ, ਜਦੋਂ ਮਿੱਟੀ ਤੇ ਪਾਣੀ ਦਾ ਸੰਪਰਕ ਆਉਂਦਾ ਜੀ ਇਹਦੇ ਤੇ, ਫਿਰ ਇਹ ਲੋਹਾ ਖਾ ਜਾਂਦੀ ਹੈ ਜੀ ਉਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ 'ਚ ਬਾਈ ਡਿਜ਼ਾਈਨ ਜਿਵੇਂ ਇੱਕ ਇਹ ਬਣਿਆ ਹੋਇਆ, ਇੱਕ ਇੱਧਰ ਆ ਬਣੀ ਜਾਂਦਾ ਗੇਟ, ਜਿਹੋ ਜਿਹਾ ਮਰਜ਼ੀ ਲੈ ਲਈਏ।
ਹਾਂਜੀ, ਡਿਜ਼ਾਈਨ ਤਾਂ ਹਾਂ ਜੇ ਜਾਂ ਮਰਜ਼ੀ ਜੀ, ਉਹ ਤੁਹਾਡੇ ਤੁਸੀਂ ਫੋਟੋ ਦਿਓ ਜੀ, ਤੁਹਾਨੂੰ ਉੱਦਾਂ ਦਾ ਤਿਆਰ ਕਰ ਦਾਂਗੇ ਜੀ, ਉਹ ਕੋਈ ਗੱਲ ਨਹੀਂ ਜੀ।
ਠੀਕ ਹੈ ਜੀ। ਅੱਜ ਕੱਲ੍ਹ ਉੱਪਰ ਉਹ ਵੀ ਚੱਲਦੇ ਨੇ ਇੱਕ ਜਿਵੇਂ ਸਟੀਲ ਜੀ ਲਾ ਆਉਂਦੇ ਨੇ ਚਮਕੀਲੀ ਜੀ ਪ੍ਰੋਫਾਈਲ ਜੀ, ਉਹ ਸਾਰੀਆਂ ਚੀਜ਼ਾਂ ਅਵੇਲੇਬਲ ਆਪਣੇ ਕੋਲ
ਹਾਂ, ਪ੍ਰੋਫਾਈਲ ਗੇਟ ਆ ਗਿਆ ਜੀ, ਪ੍ਰੋਫਾਈਲ ਗੇਟ ਆ ਗਿਆ। ਹਾਂ, ਸਾਰਾ ਜੀ ਸਾਰਾ ਉਹ। ਚਲੋ ਇਹ ਆ ਜੀ ਬਸ ਅਲੱਗ-ਅਲੱਗ ਪ੍ਰੋਜੈਕਟਾਂ ਤੇ ਚੱਲੀ ਜਾਂਦੇ ਆ ਕੰਮ ਜੀ ਉਹ। ਚਲੋ ਇਹ ਦਿਖਾਉਣ ਦੀ ਖਾਤਰ ਇੰਨਾ ਕੁ ਆਪਾਂ ਉਹ ਕੀਤਾ ਜੀ।
ਵਿੱਚ। ਠੀਕ ਹੈ ਜੀ।
ਹਾਂਜੀ,
ਤੇ ਬਾਈ ਥੋੜ੍ਹਾ ਜਿਹਾ ਰੇਟ ਬਾਰੇ ਦੱਸਾਂਗੇ ਆਪਾਂ।
ਰੇਟ ਜੀ ਵੈਸੇ ਤਾਂ ਚਲੋ ਦੇਖੋ ਦੇਖ ਆ ਜੀ, ਜਿੱਦਾਂ ਦਾ ਅਗਲੇ ਨੇ ਕੰਮ ਕਰਵਾਉਣਾ ਜੀ। ਜਿਵੇਂ ਟਾਟਾ ਦਾ ਲੋਹਾ ਆ ਗਿਆ ਜੀ, ਇਹ ਥੋੜ੍ਹਾ ਜਿਹਾ ਕੋਸਟਲੀ ਆ ਦੂਸਰੇ ਲੋਹਿਆਂ ਨਾਲੋਂ ਜੀ, ਪੰਦਰਾਂ ਕੁ ਰੁਪਏ ਦਾ ਇਹਦਾ ਕਿਲੋ ਮਗਰ ਫਰਕ ਆ ਜੀ।
ਠੀਕ ਹੈ ਜੀ,
ਤੇ ਬਾਕੀ ਜੀ ਇਹਦੇ 'ਚ ਇਹ ਆ ਜਾਂਦਾ ਵੀ ਬਿਲਡਿੰਗ ਆਮ ਤਾਂ ਹੈ ਨਾ ਜੀ, ਮਤਲਬ ਆਮ ਜਿਹੜੀ ਆਰਕ ਬਿਲਡਿੰਗ ਹੁੰਦੀ ਉਹ ਕਰ ਦਿੰਦੇ ਆ ਜੀ ਆਪਣੇ, ਪਰ ਇਹਦੇ 'ਚ ਇਹ ਆ ਜੀ ਆਪਾਂ ਮਿਗ ਬਿਲਡਿੰਗ ਕਰੀਦੀ ਆ ਸਾਰੇ ਨੂੰ ਜੀ, ਜਿਹਦੀ ਲਾਈਫ ਬਹੁਤ ਜ਼ਿਆਦਾ ਹੈ।
ਠੀਕ ਹੈ,
ਜਿਹਦੇ ਹੁਣ ਬੱਸਾਂ, ਸਾਡੇ ਇੱਥੇ ਬੱਸਾਂ ਦਾ ਬਹੁਤ ਹੈਗਾ ਜੀ ਕਰੇਜ, ਉਹ ਸਾਰੀ ਬੱਸ ਬਾਡੀ ਲਾਈਨ ਦੇ ਵਿੱਚ ਸਾਰੀ ਮਿਗ ਬਿਲਡਿੰਗ ਹੁੰਦੀ ਹੈ ਜੀ, ਜਿਹਦਾ ਇਹ ਜੁਆਇੰਟ ਨਹੀਂ ਟੁੱਟੂਗਾ ਜੀ, ਇਹਦੇ ਇੱਕ ਸਫਾਈ ਬਹੁਤ ਹੈ ਜੀ ਉਹਦੀ।
ਬਿਲਕੁਲ ਜੀ, ਸਫਾਈ ਵੀ ਬਹੁਤ ਆ। ਬਿਲਕੁਲ ਜੀ,
ਫਿਰ ਦੇਗੀ ਨੂੰ ਦੇ ਜਿਹੜਾ ਦੇਗੀ ਲੋਹਾ ਜੀ, ਇਹਨੂੰ ਦੇਗੀ ਬਿਲਡਿੰਗ ਕਰਨੀ ਹੈ ਜੀ। ਜਿਹੜੇ ਵੱਡਾ ਲੋਹਾ ਜੀ ਮਤਲਬ ਭਾਰੇ ਆ, ਉਹਨਾਂ ਨੂੰ ਆਰਕ ਕਰਨੀ ਹੈ ਜੀ।
ਠੀਕ ਹੈ ਜੀ,
ਵੀ ਉਹ ਆਪਣੀ ਮਤਲਬ ਕਿੱਦਾਂ ਦਾ ਆਪਾਂ ਕੰਮ ਕਰਵਾਉਣਾ ਜੀ, ਵੀ ਆਪਾਂ ਪੂਰਾ ਸਿਕਿਉਰਲੀ ਵੀ ਭਾਈ ਹਾਂ ਉਦਾਂ ਹੀ ਹੋਣਾ ਚਾਹੀਦਾ, ਕਾਨੂੰਨ ਦੇ ਹਿਸਾਬ ਨਾਲ ਜਿਵੇਂ ਹੋਣਾ ਚਾਹੀਦਾ।
ਠੀਕ ਹੈ ਜੀ,
ਉਹ ਰੇਟ ਤਾਂ ਚਲੋ ਅਲੱਗ-ਅਲੱਗ ਸਾਰਿਆਂ ਦੇ ਅਲੱਗ-ਅਲੱਗ ਆ ਜੀ, ਵੀ ਆਪਾਂ ਕਿੱਥੋਂ ਕੁ ਤੱਕ ਦਾ ਟੇਸਟ ਆਪਣਾ।
ਠੀਕ ਹੈ ਬਾਈ। ਬਾਈ ਗੇਟ ਤੋਂ ਬਾਅਦ ਜੇ ਗੱਲ ਕਰੀਏ, ਜਿਹੜੀਆਂ ਅੱਜ ਕੱਲ੍ਹ ਘਰਾਂ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਜਾਲੀਆਂ, ਇਹਦੇ ਵਿੱਚ ਕੀ ਖਾਸ ਹੈ ਤੇ ਕੀ ਆਪਾਂ ਦਰਸ਼ਕਾਂ ਨੂੰ ਦੇ ਰਹੇ ਹਾਂ ਪ੍ਰੋਡਕਟ?
ਹਾਂਜੀ, ਚਲੋ ਇਹ ਵੀ ਜੀ ਸਾਰੇ ਏਰੀਆ ਦੇ ਵਿੱਚ ਬਹੁਤ ਬੰਦੇ ਬਣਾਉਂਦੇ ਆ ਜੀ ਇਹਨੂੰ, ਇਹਦਾ ਵੀ ਬਹੁਤ ਟ੍ਰੈਂਡ ਅੱਜ ਕੱਲ੍ਹ ਜੀ।
ਜੀ?
ਪਰ ਇਹ ਹੈਗਾ ਵੀ ਜਿਵੇਂ ਜਿਹੜੀ ਤਕਨੀਕ ਦੇ ਹਿਸਾਬ ਨਾਲ ਇਹ ਬਣਨੀ ਚਾਹੀਦੀ ਹੈ ਜੀ, ਆਪਾਂ ਉਸ ਚੀਜ਼ ਵੱਲ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦਿੱਤਾ ਹੈਗਾ ਜੀ।
ਠੀਕ ਹੈ ਜੀ,
ਡਿਜ਼ਾਈਨਿੰਗ ਤਾਂ ਚਲੋ ਆਪਣਾ ਚਲੋ ਇਹ ਹੈ ਜੀ, ਜੋ ਤੁਸੀਂ ਡਿਜ਼ਾਈਨ ਬਣਵਾਉਣਾ ਆਪਾਂ ਨੂੰ ਤੁਸੀਂ, ਹਾਂ, ਕਿਉਂਕਿ ਨਹੀਂ ਇਹਦੇ 'ਚ ਲਿਮਟਿਡ ਜੇ ਹੈਗੇ ਆ, ਜਿੰਨੇ ਆਪਣੇ ਪੰਜਾਬ ਦੇ ਵਿੱਚ ਬਣਾਉਂਦੇ ਆ ਜੀ, ਉਹ ਲਗਭਗ ਸਾਰੇ ਬਾਹਰਲੀ ਸਟੇਟ ਦੇ ਬੰਦੇ ਬਣਾਉਂਦੇ ਹੈਗੇ, ਆਪਣੇ ਪੰਜਾਬੀ ਕੁਛ ਕੁ ਬੰਦੇ ਹੀ ਆ ਜਿਹੜੇ ਬਣਾਉਂਦੇ ਆ।
ਉਹ ਮਿਲ ਜੂਗਾ।
ਉਹ ਸਾਰਾ ਆਪਦੇ ਉਧਰੋਂ ਡਿਜ਼ਾਈਨ ਲੈ ਕੇ ਆਉਂਦੇ ਆ, ਜਿੰਨਾ ਕਿ ਇਹਦਾ ਮੈਂ ਪੜਤਾਲ ਕੀਤੀ ਸੀਗੀ ਵੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਪਰ ਆਪਾਂ ਆਏ ਆ ਜੀ, ਜੋ ਵੀ ਤੁਹਾਡਾ ਹੈਗਾ ਗਾ ਜੋ ਨਾ ਆਰਕੀਟੈਕਟ ਨੇ, ਹਾਂ ਵੀ ਤੁਹਾਨੂੰ ਉਹ ਮਿਲ ਜੂ।
ਮੰਨ ਜਿਹੜੀ ਫੋਟੋ ਭੇਜਤੀ ਮਿਲ ਜੂਗੀ।
ਇਹ 'ਚ ਤੁਹਾਨੂੰ ਇਹ ਨਹੀਂ ਹੋਣਾ ਵੀ ਨਹੀਂ ਜੀ ਲਿਮਟਿਡ ਇਹੀ ਆ ਜਾਂ ਇਹ ਹੈਗਾ। ਹਾਂ, ਪਰ ਉਹਦੀ ਮਜ਼ਬੂਤੀ ਜ਼ਰੂਰ ਚਾਹੀਦੀ ਹੈ ਜੀ, ਇਹ ਨਾ ਹੋਵੇ ਉਹ ਕੱਲਾ ਸੋਹਣਾ ਹੀ ਹੋਵੇ ਤੇ ਮਜ਼ਬੂਤ ਨਾ ਹੋਵੇ।
ਉਹਦੇ ਲਈ ਬਾਈ ਕੀ ਵੱਖਰਾ ਫਿਰ ਆਪਾਂ
ਵੀ ਉਹਦੇ ਲਈ ਫਿਰ ਇਹ ਹੈ ਜੀ, ਜਿੱਦਾਂ ਮਟਾਈ ਜਿਹੜੀ ਕੰਕਰੀਟ ਇੰਨੀ ਪੈਣੀ ਚਾਹੀਦੀ ਹੈ, ਜੇ ਹੁਣ ਉਹ ਜਮੇ ਡਿਜ਼ਾਈਨ 'ਚ ਜਮੇ ਥੋੜੀ ਘੱਟ ਹੋਈ ਤਾਂ ਉਹਦੀ ਮਜ਼ਬੂਤੀ ਨਹੀਂ ਬਣਨੀ ਜੀ। ਪਰ ਹੁਣ ਵੀ ਬਹੁਤ ਡਿਜ਼ਾਈਨ ਬਣਾਈ ਜਾਂਦੇ ਆ ਲੋਕ ਬਿਨਾਂ ਉਹ ਉਹ ਤਾਂ ਹੀ ਤਾਂ ਇਹ ਅਗਲਾ ਕਹਿ ਦਿੰਦਾ ਜੀ ਸਰੀਆ ਫੁੱਲ ਗਿਆ, ਐ ਹੋ ਗਿਆ ਜੀ। ਉਹ ਡਿਜ਼ਾਈਨ ਬਸ ਜਿਹੜਾ ਮਨ 'ਚ ਆਇਆ ਉਹ ਬਣਾ ਦਿੰਦੇ ਆ, ਪਰ ਉਹ ਮਤਲਬ ਤਕਨੀਕ ਦੇ ਹਿਸਾਬ ਨਾਲ ਕਿੰਨਾ ਹੋਣਾ ਚਾਹੀਦਾ, ਕਿੰਨੀ ਉਹਦੀ ਮਟਾਈ ਚੜਾਈ, ਕੀ ਉਹਦੀ ਰੇਸ਼ੋ ਰਹਿਣੀ ਚਾਹੀਦੀ, ਉਹ ਕਿਸੇ ਦੀ ਕੋਈ ਗੌਰ ਨਹੀਂ ਜੀ।
ਵੀ ਉਹੀ ਗੱਲ ਹੈ, ਜੇ ਛੱਤ 'ਚ ਆਪਾਂ ਲਾਈਟਰ 'ਚ ਬਰੀਕ ਰੱਖ ਦਾਂਗੇ ਸਰੀਆ ਨਿਕਲ ਜੂਗਾ।
ਹਾਂ, ਫਿਰ ਉਹ 'ਚ ਕੀ ਵੀ ਉਹੀ ਇਹ ਚੀਜ਼ਾਂ ਛੋਟੀਆਂ ਜੀ, ਆਪਾਂ ਇਹ ਨਹੀਂ ਕਹਿੰਦੇ, ਪਰ ਇੰਨਾ ਧਿਆਨ ਨਹੀਂ ਕੋਈ ਕਰਦਾ ਜੀ ਇਹਦੇ ਵੱਲ ਵੀ ਬਸ ਜਿੱਦਾਂ, ਹਾਂ ਜੋ ਵੀ, ਪਰ ਇਹ ਨਹੀਂ ਜੀ ਬਣਾ ਸਾਥੋਂ ਕੁਛ ਮਰਜ਼ੀ ਲਵੋ, ਆਪਾਂ ਇਹ ਨਹੀਂ ਕਹਿੰਦੇ ਵੀ, ਪਰ ਇਹ ਅਸੀਂ ਉਹਦੀ ਮਜ਼ਬੂਤੀ ਨੂੰ ਜ਼ਰੂਰ ਲੈ ਕੇ ਚੱਲਣਾ ਵੀ ਹੋ ਸਕਦਾ ਤੁਹਾਡਾ ਜਿਹੜਾ ਡਿਜ਼ਾਈਨ ਹੈਗਾ ਥੋੜਾ ਜਿਹਾ ਸੋਹਣਾ ਘੱਟ ਲੱਗੇ, ਪਰ ਇਹ ਮਜ਼ਬੂਤੀ ਵਾਲੇ ਪੱਖ ਤੋਂ ਨਹੀਂ ਆਪਾਂ ਉਹਦੇ ਨਾਲ ਕੋਈ ਕੰਪਰੋ ਕਰਨਾ ਜੀ।
ਠੀਕ ਹੈ ਜੀ, ਇਕੱਲੇ ਖੂਬਸੂਰਤੀ ਤੇ ਜ਼ੋਰ ਲਾ। ਠੀਕ ਆ ਬਾਈ। ਤੇ ਆਹ ਵੀ ਬਾਈ ਜਾਲੀ ਦੀ ਦੇਣ।
ਤੇ ਇਹ ਬਸ ਇਹ ਪਿੱਛੋਂ ਬੰਦ ਆ ਜੀ, ਵੈਸੇ ਇਹ ਇਹ ਉਦਾਂ ਹੀ ਬਸ ਕਿਸੇ ਨੇ ਡਿਮਾਂਡ ਤੇ ਬਣਵਾਇਆ ਸੀਗਾ ਜੀ।
ਠੀਕ ਆ,
ਇਹ ਹਜੇ ਦਾ ਫਰਮਾ ਰੈਡੀ ਹੋਈ ਜਾਂਦਾ ਜੀ, ਤੇ ਕੁਛ ਕੁ ਉਹਨੂੰ ਕੱਢ ਕੇ ਦੇਣਾ ਜੀ ਇਹ ਵੈਸੇ।
ਕਿਆ ਬਾਤ ਹੈ। ਠੀਕ ਹੈ ਜੀ। ਜੀ
ਤੇ ਕੁਛ ਕਾ ਪਿੱਲਰ ਆ ਗਏ ਜੀ,
ਹਾਂਜੀ,
ਇਹ ਵੈਸੇ ਹਜੇ ਮਤਲਬ ਨਵੇਂ ਫਰਮੇ 'ਚ ਕੱਢੀ ਜਾਂਦੇ ਆ ਜੀ, ਇਹ ਆਰਡਰ ਵਾਲਿਆਂ ਦੇ ਸੀਗੇ ਇਹ, ਤੇ ਵੀ ਉਹਨਾਂ ਨੂੰ ਆਰਡਰ ਦੇਣਾ ਸੀਗਾ, ਇਹ ਉਹਨਾਂ ਦੇ ਅਸੀਂ ਰੈਡੀ ਕਰੀ ਜਾਂਦੇ ਸੀਗੇ।
ਠੀਕ ਹੈ ਜੀ। ਕਿਆ ਬਾਤ ਹੈ
ਤੇ ਵੀ ਚਲੋ ਇਹਦੀ ਇਹ ਆ ਵੀ ਮੇਨ ਸਟਰੈਂਥ ਵੀ ਇਹ ਪਾਵੇ ਦੀ ਇੰਨਾ ਕੋਈ ਕੜਾ ਚਾਹੀਦਾ ਇਹਦੇ 'ਚ, ਇੰਨੀ ਇਹਦੀ ਸਟਰੈਂਥ ਚਾਹੀਦੀ ਆ ਜਾਂ ਆਹ ਚਾਹੀਦੀ ਆ ਜੀ, ਵੀ ਮਤਲਬ ਉਹ ਪੂਰੀ ਸਾਰੀ ਮਤਲਬ ਕੋਈ ਸਿਵਲ ਇੰਜੀਨੀਅਰ ਨਾਲ ਕਰਕੇ ਰਾਇ ਸਾਰਾ ਫੇਰ ਅਗਲੇ ਨੂੰ ਦੱਸੀਦਾ ਜੀ ਵੀ ਆਪਾਂ ਨੂੰ ਇਹ ਕਿੰਨੇ ਇੰਚੀ ਇਹਦੇ 'ਚ ਇਹਦੀ ਮਟਾਈ ਚੜਾਈ ਜੋ ਵੀ ਹੋਵੇ, ਕੀ ਇਹਦੇ 'ਚ ਸਰੀਆ ਜਾਂ ਤਾਰ ਜੋ ਵੀ ਕੀ ਪੈਣੀ ਆ ਜੀ।
ਜੀ। ਜੀ ਜੀ ਬਾਈ।
ਤੇ ਜਿਵੇਂ ਅੱਜ ਕੱਲ੍ਹ ਫਾਈਬਰ ਦੀ ਤਾਰ ਦਾ ਬਹੁਤ ਟ੍ਰੈਂਡ ਆ ਕਹਿ ਦਿੰਦੇ ਆ ਜੀ,
ਠੀਕ ਆ ਬਾਈ ਜੀ। ਹਾਂ ਬਾਈ, ਇੱਕ ਜੇ ਤਾਰ ਫਾਈਬਰ ਦੀ ਕਹਿ ਦਿੰਦੇ ਆ ਤੇ ਕਈ ਲੋਹੇ ਦੀ ਕਹਿ ਦਿੰਦੇ ਆ, ਇਹਨਾਂ 'ਚ ਕੀ ਫਰਕ ਹੈ?
ਇਹ ਜੀ ਕੋਈ ਚਲੋ ਵੈਸੇ ਚਲੋ ਕਹੀ ਜਾਂਦੇ ਆ ਜੀ। ਹੁਣ ਫਾਈਬਰ ਆ ਜੀ, ਉਹ ਕੂਲੀ ਬਹੁਤ ਹੁੰਦੀ ਹੈ ਜੀ ਉੱਤੋਂ ਸਰੀਏ ਦੇ ਅਕੋਰਡਿੰਗ, ਸਰੀਏ ਦੇ ਤਾਂ ਥੋੜੇ ਥੋੜੇ ਡਾਟ ਬਣੇ ਹੁੰਦੇ ਆ ਜੀ, ਫਾਈਬਰ ਜਮਾ ਕੂਲੀ ਹੁੰਦੀ ਹੈ ਜੀ, ਉਹਦੇ ਨਾਲ ਉਹਦੀ ਉਨੀ ਕੀ ਪਕੜ ਬਣਨੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਲਾਂਕਿ ਜੇ ਆਪਣੇ ਪ੍ਰੋਡਕਟ ਤੇ ਆਪਾਂ ਨੂੰ ਯਕੀਨ ਹੀ ਹੈ ਨਹੀਂ ਵੀ ਇਹ ਤਾਰ ਫੁੱਲ ਜਾਂਦੀ ਹੈ, ਜਦੋਂ ਉਹਦੇ 'ਚ ਪਾਣੀ ਵੀ ਨਾ ਅੰਦਰ ਗਿਆ ਜੀ, ਜਿਵੇਂ ਇਹਦੀ ਬੈਕ ਤੋਂ ਕਿਤੇ ਪਾਣੀ ਨਾ ਗਿਆ ਜੀ, ਇਹਦੀ ਬੈਕ ਤੋਂ ਪਾਣੀ ਜਾਂਦਾ ਜੀ, ਇੱਥੋਂ ਪਾਣੀ ਵੜਦਾ ਇਹਦੇ 'ਚ ਜੀ, ਇਹਦੀ ਬੈਕ ਤੋਂ ਜਾਂ ਸਾਈਡਾਂ ਤੋਂ।
ਠੀਕ ਹੈ ਜੀ, ਠੀਕ ਹੈ ਜੀ,
ਜਦੋਂ ਇਹਨੂੰ ਹੀ ਆਪਾਂ ਵਾਟਰਪ੍ਰੂਫ ਕਰਤਾ ਜੀ, ਫਿਰ ਪਾਣੀ ਵਿੱਚ ਕਿੱਦਾਂ ਜਾਊਗਾ ਜੀ? ਇਹ ਕਿਉਂਕਿ ਬਸ ਮੂਹਰੇ ਮੂਹਰੇ ਇਕੱਲਾ ਧਿਆਨ ਆ ਜੀ, ਪਿੱਛੇ ਕਿਸੇ ਦਾ ਕੋਈ, ਹਾਲਾਂਕਿ ਹਲਕਾ ਜਿਹਾ ਗਰਮਾਲਾ ਹੀ ਮਾਰਨਾ ਲੋਹੇ ਦਾ, ਉਹ ਵੀ ਨਹੀਂ ਮਾਰਦੇ, ਇਹਦੇ ਰੋਮ ਸਾਰੇ ਬੰਦ ਹੋ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਪਿੱਛੋਂ ਵਾਟਰਪ੍ਰੂਫ ਹੋ ਗਈ, ਸਾਈਡਾਂ ਤੋਂ ਵਾਟਰਪ੍ਰੂਫ ਆ, ਮੂਹਰੋਂ ਹੈਗੀ ਹੋਈ ਹੈ ਜੀ। ਇੱਕ ਇਹ ਹੈ ਜੀ, ਫਰਮੇ 'ਚ ਤੇਲ ਲਾ ਲੈਂਦੇ ਆ ਜੀ ਆਪਣੇ ਲੋਕ।
ਠੀਕ ਹੈ ਜੀ।
ਵੈਸੇ ਵੈਸੇ ਤੁਹਾਨੂੰ ਹਾਂ, ਜਿੱਦਾਂ ਜੀ ਆਹ ਜਿਵੇਂ ਹੁਣ ਫਰਮੇ 'ਚ ਵੈਸੇ ਇੱਕ ਤਰ੍ਹਾਂ ਦਾ ਤੇਲ ਲਾ ਲਿਆ ਜੀ, ਇਹ ਇਹਦੇ 'ਚ ਜਦੋਂ ਮਸਾਲਾ ਪਾ ਲਿਆ ਜੀ ਆਪਾਂ, ਮਸਾਲਾ ਤੇ ਤੇਲ ਇਕੱਠਾ ਹੋ ਕੇ ਤੇਲ ਨੇ ਉਹਦੀ ਘਟਾ ਦੇਣੀ ਆ ਜੀ ਸਟਰੈਂਥ, ਉਹਨੂੰ ਜੰਮਣ ਦੀ ਉਹਦੀ ਸਟਰੈਂਥ ਘਟ ਜਾਣੀ ਆ ਜੀ, ਪਕੜ ਘਟ ਜਾਣੀ ਆ ਜੀ।
ਹਾਂਜੀ ਬਾਈ, ਜ਼ਿਆਦਾਤਰ ਆਪਾਂ ਛੱਤ ਪਾਉਣ ਵੇਲੇ ਵੀ ਦੇਖਦੇ ਜਿਵੇਂ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਪਕੜ ਘੱਟ ਜਾਣੀ ਹੈ
ਇਹਦੇ ਲਈ ਜਿਹੜਾ ਆਪਾਂ ਨੂੰ ਇਹਦੇ ਚੀਜ਼ ਵਰਤਣੀ ਚਾਹੀਦੀ ਹੈ, ਜਿਵੇਂ ਵੈਕਸ ਪੋਲ ਹੋ, ਮਤਲਬ ਕੋਈ ਵੀ ਪਾਲਿਸ਼ ਹੋ ਗਈ ਜੀ, ਜਿਹੜੀ ਮਤਲਬ ਲਿਕੁਇਡ ਫਾਰਮ ਦੇ ਵਿੱਚ ਨਾ ਹੋਵੇ, ਉਦਾਂ ਹੀ ਆਪਾਂ ਉਹ ਜਿਹੜੇ ਰੱਬ ਕਰਕੇ ਉਹਨੂੰ ਉਹਦੀ ਮਤਲਬ ਇਹਦੇ ਨਾਲ ਚੀਜ਼ ਚਿੰਬੜੇ ਨਾ ਵੀ।
ਜੀ।
ਪਰ ਉਹ ਜਿਹੜਾ ਤੇਲ ਲਾ ਦਿੰਦੇ ਉਹਦੇ ਨਾਲ ਬਹੁਤ ਉਹਦੀ ਆ ਜਿਹੜਾ ਫੇਸ ਹੁੰਦਾ ਜੀ ਇਹਦਾ ਇਹਦਾ ਜਮਾਂ ਹੀ ਪੋਲਾ ਪੈ ਜਾਂਦਾ ਤੇਲ ਨਾਲ।
ਠੀਕ ਹੈ।
ਜਦੋਂ ਇਹਦੇ 'ਚ ਤੇਲ ਮਿਕਸ ਹੋਣਾ ਹੀ ਹੈ, ਜਦੋਂ ਫਰਮੇ 'ਚ ਪਾਇਆ ਵਾ ਜੀ, ਫਰਮੇ 'ਚ ਮੈਂ ਤੇਲ ਲਾਤਾ ਜੀ, ਉਹ ਜਦੋਂ ਇਹਦੇ ਫਰੰਟ ਨਾਲ ਹੁੰਦਾਗਾ ਉਹਦੀ ਬਹੁਤ ਸਟਰੈਂਥ ਮਰ ਜਾਂਦੀ ਹੈ ਜੀ।
ਠੀਕ ਜੀ।
ਉਹ ਗੱਲਾਂ ਛੋਟੀਆਂ ਛੋਟੀਆਂ ਹੀ ਆ ਜੀ, ਪਰ ਇਹਦੇ ਇਹੀ ਗੱਲਾਂ ਨਾਲ ਮਤਲਬ ਇਹਦੀ ਜ਼ਿੰਦਗੀ ਲਾਈਫ ਬਣਨੀ ਹੈ ਜੀ।
ਠੀਕ ਹੈ ਬਾਈ ਜੀ।
ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜੀ ਮਤਲਬ ਇਹਨਾਂ ਦਾ ਟ੍ਰੈਂਡ ਬਹੁਤ ਸੀਗਾ ਜੀ।
ਠੀਕ ਹੈ ਜੀ।
ਉਦੋਂ ਚਲੋ ਆਇਆ ਵੀ ਸਾਡੇ ਫਾਦਰ ਸਾਹਿਬ ਵਰਗੇ ਉੱਨੀ ਸੌ ਅੱਸੀ ਬਿਆਸੀ ਵੇਲੇ ਦੇ ਕੰਮ ਕਰਦੇ ਆ ਜੀ, ਅਸੀਂ ਇਸੇ ਲੇਨ 'ਚ ਆ। ਅਸੀਂ ਉਦੋਂ ਲਾਈਆਂ, ਫਿਰ ਉਹ ਕਿਵੇਂ ਡੈਮੇਜ ਹੋਈਆਂ, ਉਹ ਸਾਰਾ ਮਤਲਬ ਸਾਡੇ ਅੱਖੀਂ ਹੀ ਹੋਇਆ ਜੀ ਲਗਭਗ।
ਉਹ ਸਟੱਡੀ ਕੀਤੀ ਆ ਉਹਦੇ ਪੂਰੀ।
ਹਾਂ, ਵੀ ਇਹ ਉਦੋਂ ਪਹਿਲਾਂ ਟ੍ਰੈਂਡ ਚੱਲਿਆ ਸੀ, ਫਿਰ ਇਹ ਕਿਵੇਂ ਕਿਵੇਂ ਖਤਮ ਹੁੰਦੀਆਂ ਗਈਆਂ, ਕੀ ਕਾਰਨ ਸੀ ਇਹਨਾਂ ਦੇ ਖਤਮ ਹੋਣ ਦੇ, ਕਿਵੇਂ ਇਹ ਡੈੱਡ ਹੋਈਆਂ ਜੀ, ਕਿੱਥੋਂ ਇਹ ਮਤਲਬ ਡੈਮੇਜ ਹੋ ਜਾਂਦੀ ਸੀ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਧਿਆਨ 'ਚ ਰੱਖ ਕੇ ਜੀ ਹੁਣ ਆਪਦੇ ਵੱਲੋਂ, ਕਿਉਂਕਿ ਚਲੋ ਆਪਾਂ ਜਿੰਨੇ ਵੀ ਕੰਮ ਕਰਦੇ ਹਾਂ ਵਿਦ ਮਟੀਰੀਅਲ ਕਰਦੇ ਹਾਂ ਕੋਠੀਆਂ ਦੇ ਜੀ, ਆਪਦੇ ਪ੍ਰੋਡਕਟ ਅਸੀਂ ਆਪ ਬਣਾ ਕੇ ਹੀ ਲਾਉਂਦੇ ਹਾਂ।
ਠੀਕ ਹੈ ਜੀ।
ਪਰ ਹੁਣ ਆਏ ਆ ਵੀ ਚਲੋ ਸਾਈਡਾਂ ਵਾਲੇ ਕਹਿੰਦੇ ਸਾਡਾ ਵੀ ਤਿਆਰ ਕਰ ਦਿਓ ਸਾਡਾ, ਚਲੋ ਸਾਨੂੰ ਆਇਆ ਵੀ ਹੁਣ ਪ੍ਰੋਪਰ ਢੰਗ ਨਾਲ ਫਿਰ ਕਰਨ ਹੀ ਲੱਗ ਜਾਈਏ ਵੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਚਲੋ ਆਏ ਆ, ਵੈਸੇ ਆਪਾਂ ਪ੍ਰੋਡਕਟ ਵੀ ਪੂਰਾ ਵਧੀਆ ਹੀ ਬਣਾ ਕੇ ਦਿੰਦੇ ਆ ਜੀ ਅਗਲੇ ਨੂੰ ਆਪਦੇ ਵੱਲੋਂ, ਕਿਉਂਕਿ ਹੁਣ ਏਰੀਏ 'ਚ ਆਪਣੇ ਬਹੁਤ ਬਣਾਈ ਜਾਂਦੇ ਲੋਕ, ਆਪਾਂ ਇਹ ਨਹੀਂ ਕਹਿੰਦੇ ਜੀ, ਪਰ ਉਹਨਾਂ ਨਾਲੋਂ ਤੁਸੀਂ ਇੱਕ ਵਾਰੀ ਸਾਡੇ ਜ਼ਰੂਰ ਇੱਥੇ ਵਿਜ਼ਿਟ ਕਰੋ, ਬਹੁਤ ਕੋਈ ਨਾ ਕੋਈ ਫਰਕ ਹੋਊਗਾ ਜੀ।
ਠੀਕ ਹੈ ਜੀ। ਵੀ ਚੀਜ਼ ਵਧੀਆ ਕੁਆਲਿਟੀ ਦੀ ਮਿਲੂਗੀ।
ਹਾਂ, ਇੱਕ ਨਾ ਜੀ ਜਦੋਂ ਆਪਾਂ ਇਹ ਫਰਮਾ ਭਰ ਲਿਆ ਜੀ ਇਹ ਵੀ ਆਪਾਂ ਇੱਥੋਂ ਤੱਕ ਭਰ ਕੇ, ਤੇ ਉਦੋਂ ਬਾਅਦ ਆਮ ਹੀ ਜਿਹੜੇ ਸਾਰੇ ਆਪਣੇ ਬੰਦੇ ਕੀ ਕਰਦੇ ਆ, ਉਹ ਮਿੱਟੀ ਤੇ ਉਹਨੂੰ ਪੀਸ ਨੂੰ ਐਂ ਕੱਢ ਦਿੰਦੇ ਆ ਥੱਲੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕੀ ਹੈ ਜੀ, ਜਿਹੜਾ ਆਪਣੇ ਸੀਮੈਂਟ ਦੇ ਵਿੱਚ ਮੌਚਰ ਹੁੰਦਾ ਜੀ, ਉਹ ਸਾਰਾ ਚੂਸ ਲੈਂਦੀ ਆ, ਮਿੱਟੀ ਚੂਸ ਲੈਂਦੀ ਆ ਥੱਲੇ ਜੀ।
ਠੀਕ ਹੈ ਜੀ।
ਹਾਲਾਂਕਿ ਉਹ ਆਪ ਦੇ ਸਮੇਂ ਦੇ ਹਿਸਾਬ ਨਾਲ ਉਹ ਖਤਮ ਹੋਣਾ ਚਾਹੀਦਾ ਪਾਣੀ, ਇਹ ਨਹੀਂ ਵੀ ਇੱਕਦਮ ਹੀ ਕਰ ਦਿਓ ਜੀ ਖਤਮ। ਇਸ ਲਈ ਕੋਈ ਫਾਈਬਰ ਸ਼ੀਟ ਤੇ ਜਾਂ ਕਿਸੇ ਵੀ ਜਿਹੜਾ ਪਾਣੀ ਨਾ ਪੀਵੇ ਜੀ, ਉਹਦੇ ਤੇ ਪੀਸ ਕੱਢਣੇ ਚਾਹੀਦੇ ਆ। ਜਿਹੜੇ ਆਪਾਂ ਲਿਮਟਿਡ ਜੇ ਪੀਸ ਬਣਾਉਂਦੇ ਆ, ਆਪਾਂ ਇਹ ਨਹੀਂ ਜੀ।
ਠੀਕ ਹੈ ਜੀ। ਨਾਲ ਤਾਂ ਥੱਲਿਓਂ ਵੀ ਸਾਫ਼ ਰਹੂਗਾ ਜਦੋਂ।
ਹਾਂ, ਥੱਲੋਂ ਵੀ ਸਾਫ਼ ਰਹੂ, ਪਰ ਇਹਦੀ ਮਜ਼ਬੂਤੀ ਬਹੁਤ ਜ਼ਿਆਦਾ ਵੱਧਦੀ ਹੈ ਜੀ।
ਠੀਕ ਹੈ ਜੀ।
ਬਾਕੀ ਆ ਗਿਆ ਜੀ ਫਿਰ ਇਹਦੇ ਕੰਕਰੀਟ ਜਿਹੜੀ ਆਪਾਂ ਪਾਉਂਦੇ ਆ ਜੀ, ਮਤਲਬ ਪੂਰੇ ਜਿਵੇਂ ਕਿਊਬ ਟੈਸਟ ਹੋ ਗਿਆ ਕੰਕਰੀਟ ਦਾ, ਸਲੰਪ ਟੈਸਟ ਹੋ ਗਿਆ ਜੀ, ਰੀਬਾਉਂਡ ਹੈਮਰ ਹੋ ਗਿਆ ਜੀ।
ਜੀ।
ਵੀ ਉਹ ਕੀ ਜਿਵੇਂ ਵੈਸੀ ਗੱਲ ਕਰੋ ਜੀ ਵੀ ਆਪਾਂ ਬੁੜੀਆਂ ਘਰੇ ਆਟੇ 'ਚ ਪਾਣੀ ਵੱਧ ਪਾ ਲੈਣ, ਉਹ ਹੁਣ ਰੋਟੀ ਤਾਂ ਬਣਨੀ ਨਹੀਂ ਜੀ ਉਹਦੀ।
ਹਾਂਜੀ। ਉਹ ਤਰਲ ਤਰਲ ਬਣ ਜੂਗਾ।
ਪਰ ਇਹਦੇ 'ਚ ਕੀ ਹੈ ਜੀ, ਜਿਹਦਾ ਜਿਵੇਂ ਜੇ ਲੋਟ ਆਉਂਦਾ ਘੋਲ ਕੇ ਸੀਮੈਂਟ ਪਾਈ ਜਾਂਦਾ, ਜਮਾ ਪਹਿਲਾਂ ਪਾਣੀ ਵਰਗਾ ਪਾਉਂਦੇ ਆ ਜੀ ਆਪਣੇ, ਤੁਸੀਂ ਦੇਖਿਓ ਵੀਡੀਓ।
ਉਹ ਨਹੀਂ ਪੈਣੀ ਚਾਹੀਦੀ। ਬਜਰੀ ਤਾਂ ਇਹ ਲੱਡੂ ਵੱਟਵਾਂ ਹੀ ਹੋਵੇ, ਜਿਵੇਂ ਲੱਡੂ ਵੱਟਦੇ ਆ, ਬਜਰੀ ਤਾਂ ਇਸ ਤਰ੍ਹਾਂ ਦੀ ਹੋਵੇ ਜੀ, ਫੇਰ ਜਾ ਕੇ ਇਹਦੀ ਮਜ਼ਬੂਤੀ ਬਣਦੀ ਹੈ।
ਠੀਕ ਹੈ ਜੀ, ਵੀ ਉਹ ਲੌਂਗ ਲਾਈਫ ਚੱਲੂ।
ਫਿਰ ਇਹਦੀ ਕਿਊਰਿੰਗ ਘੱਟੋ ਘੱਟ ਨਾ ਵਾਲੀ ਪੰਦਰਾਂ ਬਾਰਾਂ ਦਿਨ ਜ਼ਰੂਰੀ ਆ ਜੀ। ਆਪਣੇ ਕੀ ਆ, ਆਰਡਰ ਬਣਦਾ ਤੀਜੇ ਦਿਨ ਚੁਕਾ ਦਿੰਦੇ ਅਗਲੇ ਨੂੰ ਜੀ, ਲੈ ਜਾਓ।
ਠੀਕ ਹੈ ਜੀ।
ਉਹਦੀ ਕਿਊਰਿੰਗ ਸਹੀ ਅਸੀਂ ਜਿੰਨਾ ਹਾਂ ਉਹਦੀ ਕਿਉ ਜਿਹੜਾ ਉਹਦਾ ਮਤਲਬ ਮੈਂ ਆਪਦੇ ਕੋਲੋਂ ਨਹੀਂ ਕੋਈ ਕਾਨੂੰਨ ਬਣਾਏ ਜੀ, ਜਿਹੜੀ ਸਟੱਡੀ ਕਹਿੰਦੀ ਹੈ ਜੀ ਵੀ ਉਹਦੇ ਅਕੋਰਡਿੰਗ ਹੀ ਆਪਾਂ ਮਤਲਬ ਇਹਦੀ ਤਰਾਈ ਜ਼ਰੂਰੀ ਹੈ ਜੀ।
ਹਾਂ, ਵੀ ਜੇ ਆਪਾਂ ਚੁਕਾਉਣਾ ਵੀ ਹੈ ਤਾਂ ਉਹਨੂੰ ਪੰਦਰਾਂ ਦਿਨ ਅਗਲੇ ਨੂੰ ਕਹੋ ਵੀ ਰੱਖੋ ਭਾਈ। ਠੀਕ ਹੈ ਜੀ।
ਵੀ ਜਿਹੜੀਆਂ ਗੱਲਾਂ ਫਿਰ ਅਗਲਾ ਚਲੋ ਆ ਕਹਿੰਦਾ ਸਾਡੀ ਗਾਰੰਟੀ ਐ, ਗਾਰੰਟੀ ਕੀ ਕਰੂਗੀ ਜੀ, ਅਗਲੇ ਲਾਉਣ ਵਾਲੇ ਨੇ ਲਾਤੀ, ਅੱਠਾਂ ਦਸਾਂ ਸਾਲਾਂ 'ਚ ਛੇਤੀ ਟੁੱਟ ਗਈ ਜੀ। ਇੱਥੇ ਕਿਹੜਾ ਆਏ ਆ ਜੀ, ਆਮ ਆਪਾਂ ਸਾਰੇ ਲੋਕਲ ਬੰਦੇ ਆ, ਆਪਣੀਆਂ ਕਿਹੜਾ ਬ੍ਰਾਂਚਾਂ ਜੀ ਇੱਥੇ ਵੀ ਆਪਾਂ ਲਾਂਭਾ ਦੇ ਦਾਂਗੇ ਕੋਈ ਭਾਈ, ਇਹ ਤਾਂ ਕੇਰਾਂ ਕੋਈ ਬਣਾਈ ਜਾਂਦੇ ਆ।
ਮੁੜ ਕੇ ਯਾਦ ਹੀ ਰਹਿੰਦਾ ਜੀ। ਚਲੋ ਐਂ ਕਹਿ ਦਈਏ।
ਹਾਂ ਵੀ ਪਹਿਲਾਂ ਹੀ ਜਿੰਨੀ ਤਸੱਲੀ ਦੇ ਸਕਦੇ ਆ ਵੀ ਇਹ ਪ੍ਰੋਡਕਟ ਭਾਈ ਐਂ ਬਣਾਉਂਦੇ ਆ ਅਸੀਂ, ਤੁਹਾਡੇ ਸਾਹਮਣੇ ਹੀ ਬਣਦਾ ਜੀ ਇਹ।
ਬਿਲਕੁਲ ਬਾਈ ਜੀ।
ਬਾਕੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਹੋਰ ਨਵੇਂ ਨਵੇਂ ਅਪਡੇਟ ਤੇ ਥੋੜ੍ਹਾ ਜਿਹਾ ਵਧੀਆ ਲੈਵਲ ਤੇ ਹੋਰ ਵੀ ਚੀਜ਼ਾਂ ਦਵਾਂਗੇ ਜੀ ਤੁਹਾਨੂੰ।
ਠੀਕ ਹੈ ਬਾਈ। ਲਓ ਵੀ ਮਿੱਤਰੋ, ਆਉਣ ਵਾਲੇ ਦਿਨਾਂ 'ਚ ਬਾਈ ਦੀ ਜਿਹੜੀ ਫੈਕਟਰੀ ਆ ਉਹ ਵੀ ਵਿਜ਼ਿਟ ਕਰਾਵਾਂਗੇ। ਤੇ ਜਿਵੇਂ ਗੇਟ ਦਿਖਾਏ, ਸਭ ਤੋਂ ਵੱਡੀ ਗੱਲ ਆ ਵੀ ਲੌਂਗ ਲਾਈਫ ਕਿਵੇਂ ਚਲਾ ਸਕਦੇ ਆ। ਜੇ ਬਾਈ ਨੇ ਸੇਫ ਹੋਮ ਦੀ ਗੱਲ ਲਿਖੀ ਆ ਤਾਂ ਬਾਕੀ ਉਹ ਚੀਜ਼ਾਂ ਬਾਈ ਕਹਿੰਦਾ ਬਣਵਾਓ ਜਿਹੜੀਆਂ ਤੁਹਾਡੇ ਨਾਲ ਲੰਮਾ ਸਮਾਂ ਚੱਲਣ ਤੁਹਾਡੇ ਘਰ ਦੇ ਵਿੱਚ, ਨਾ ਕਿ ਪੰਜ ਦਸ ਸਾਲਾਂ ਨੂੰ ਤੁਹਾਨੂੰ ਭੁਰਨ ਲੱਗ ਜਾਣ।
ਹਾਂ ਫਿਰ ਫਿਰ ਭੁਰਨ ਲੱਗ ਜਾਂਦੇ।
ਬਿਲਕੁਲ ਜੀ। ਤੇ ਜੇ ਕੋਈ ਹੋਰ ਵੀ ਬਾਈ ਕੋਲੋਂ ਰਾਏ ਲੈਣਾ ਚਾਹੁੰਦੇ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਕੋਈ ਵੀ ਪ੍ਰੋਡਕਟ ਖਰੀਦਣਾ ਤੁਸੀਂ ਭਦੌੜ ਬਾਈ ਦੀ ਸ਼ੋਰੂਮ ਤੇ ਵਿਜ਼ਿਟ ਵੀ ਕਰ ਸਕਦੇ ਹੋ ਜਾਂ ਬਾਈ ਨਾਲ ਗੱਲਬਾਤ ਕਰਕੇ ਆਪਦਾ WhatsApp ਤੇ ਆਰਡਰ ਮੰਗਵਾ ਸਕਦੇ ਹੋ। ਧੰਨਵਾਦ ਦੋਸਤੋ।